ਮੈਂ ਕਿਰਨਪ੍ਰੀਤ ਕੌਰ, 3121।
ਮੈਂ ਰਜਿੰਦਰ ਕੌਰ, ਪੁੱਤਰੀ ਕੁਲਜੀਤ ਸਿੰਘ, 1848।
ਮੈਂ ਮੁਸਕਾਨ ਗਿੱਲ, ਬੈਲਟ ਨੰਬਰ 1930। ਆਪਣੇ ਪਿਤਾ ਉਹਨਾਂ ਦੀ ਮੌਤ ਤੋਂ ਬਾਅਦ ਮੈਨੂੰ ਇਸ ਮਹਿਕਮੇ ਵਿੱਚ ਨੌਕਰੀ ਮਿਲੀ ਹੈ।
ਮੇਰੇ ਫਾਦਰ ਸਾਹਿਬ ਲੇਟ ਸਰਦਾਰ ਸੁਖਦੇਵ ਸਿੰਘ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਕਾਰਨ ਭਗਵੰਤ ਮਾਨ ਸਰਕਾਰ ਨੇ ਮੈਨੂੰ ਬਹੁਤ ਜਲਦੀ ਨੌਕਰੀ ਦੇ ਦਿੱਤੀ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਪਹਿਲਾਂ ਸਰਕਾਰ ਕੀ ਕਰਦੀ ਸੀ? ਆਖਰੀ ਸਾਲ ਕਹਿ ਦਿੰਦੀ ਸੀ। ਤਾਂ ਅਸੀਂ ਕਿਹਾ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ, ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਦਸੰਬਰ ਤੱਕ 1800 ਪੁਲਿਸ ਮੁਲਾਜ਼ਮ, ਕਾਂਸਟੇਬਲ, 300 ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ।
ਲਈ ਅੱਜ ਦਾ ਇਤਿਹਾਸਕ ਦਿਨ ਹੈਗਾ ਕਿ ਜਦੋਂ ਅਸੀਂ ਇੱਕ ਇਤਨੇ ਵੱਡੇ ਯੁੱਧ ਨਸ਼ੇ ਵਿਰੋਧੀ ਮੁਹਿੰਮ ਦੀ ਅੱਜ ਸ਼ੁਰੂਆਤ ਕੀਤੀ ਹੈ। ਇੱਥੇ ਆ ਕੇ ਸਾਰਿਆਂ ਨੇ ਓਥ ਲਈ ਹੈ ਕਿ ਅਸੀਂ ਜਾ ਕੇ ਘਰ ਘਰ ਜਾਵਾਂਗੇ, ਨਸ਼ੇ ਦਾ ਖਾਤਮਾ ਕਰਾਂਗੇ। ਸਾਡੇ ਮਨ 'ਚ ਇੱਕ ਖਾਹਿਸ਼ ਹੈ ਕਿ ਪਹਿਲੇ ਵਰਗਾ ਪੰਜਾਬ ਰੰਗਲਾ ਪੰਜਾਬ ਬਣੇ। ਉਹ ਤਾਂ ਹੀ ਬਣੇਗਾ ਅਗਰ ਪੰਜਾਬ 'ਚ ਨਸ਼ਾ ਖਤਮ ਹੋਏਗਾ।
ਅੱਜ ਤੱਕ ਕਦੀ ਕਿਸੇ ਸਰਕਾਰ ਨੇ ਹੱਥ ਹੀ ਨਹੀਂ ਲਾਇਆ, ਉਹਨੇ ਟੱਚ ਹੀ ਨਹੀਂ ਕੀਤਾ। ਸਾਡੀ ਸਰਕਾਰ ਨੇ ਉਹਦੇ ਉੱਤੇ 15,000 ਪਿੰਡਾਂ ਦੇ ਵਿੱਚ ਇਹਦੀ ਅਵੇਅਰਨੈਸ ਕੀਤੀ ਆ। ਤਰ੍ਹਾਂ ਨਾਲ ਸਾਡਾ ਵੋਟਾਂ ਦਾ ਨੁਕਸਾਨ ਹੋ ਸਕਦਾ, ਸਾਡਾ ਸੋਸ਼ਲ ਲਾਸ ਹੋ ਸਕਦਾ, ਇਹਨਾਂ ਸਾਰੀਆਂ ਚੀਜ਼ਾਂ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਲੋਕਾਂ ਦੇ ਬੱਚਿਆਂ ਦੇ ਜਿਹੜਾ ਭਵਿੱਖ ਆ, ਲੋਕਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਆਪਣੇ ਬੱਚਿਆਂ ਦੀਆਂ ਜ਼ਿੰਦਗੀਆਂ ਵਾਂਗ ਪਿਆਰ ਕਰਦੇ ਹੋਏ ਇਹਨਾਂ ਕਦਮ ਚੁੱਕਿਆ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਯੁੱਧ ਨਸ਼ੇ ਵਿਰੁੱਧ ਕਿਹੜੀ ਹੈ, ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਸਰਚ ਆਪਰੇਸ਼ਨ, ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਤੇ ਉੱਥੇ ਹੀ ਗੱਲ ਕਰੀਏ ਪੰਜਾਬ ਦੇ ਸੀਐਮ ਤੇ ਦਿੱਲੀ ਦੇ ਜੋ ਹੈ ਕਿ ਅਰਵਿੰਦ ਕੇਜਰੀਵਾਲ ਜੋ ਅੱਜ ਪੰਜਾਬ ਦੇ ਦੌਰੇ ਤੇ ਨੇ। ਪਹਿਲੇ ਨਵੇਂ ਸ਼ਹਿਰ ਦੇ ਵਿੱਚ ਜੋ ਹੈ ਯੁੱਧ ਨਸ਼ੇ ਦੇ ਵਿਰੁੱਧ ਕਿਹੜਾ ਇਹ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਕੀਤੀ ਗਈ ਹੈ। ਸਾਡੇ ਨਾਲ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ, ਆਪਾਂ ਗੱਲਬਾਤ ਕਰਦੇ ਹਾਂ। ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ, ਵੱਡੇ ਆਪਰੇਸ਼ਨ ਕਿਹੜੇ ਕੀਤੇ ਗਏ ਨੇ ਤੇ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਸੀਐਮ ਅੱਜ ਦੌਰੇ ਤੇ ਨੇ, ਨਾਲ ਉਹਨਾਂ ਦੇ ਨਾਲ ਦਿੱਲੀ ਦੇ ਅਰਵਿੰਦ ਕੇਜਰੀਵਾਲ ਵੀ ਅੱਜ ਦੌਰੇ ਤੇ ਨੇ। ਕੀ ਮੇਨ ਲੋਕਾਂ ਦੇ ਨਾਲ ਗੱਲਬਾਤ ਹੋਈ ਹੈ, ਕੀ ਵਿਸ਼ੇ ਕਿਹੜੇ ਰੱਖੇ?
ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਸਾਡੇ ਸੁਪਰੀਮੋ ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਹੇਠ ਜੋ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਮੁਹਿੰਮ, ਅੱਜ ਇਹਨੂੰ ਪਬਲਿਕਲੀ ਹੁੰਗਾਰਾ ਮਿਲ ਰਿਹਾ ਹੈ। ਅਸੀਂ ਆਸਤਾ ਆਸਤਾ ਪਹਿਲੇ ਜ਼ਿਲ੍ਹਿਆਂ 'ਚ ਕੀਤਾ ਸੀ, ਅੱਜ ਜੋ ਜੰਡਿਆਲਾ ਪਿੰਡ ਦੇ ਵਿੱਚ ਇੱਕ ਭਾਰੀ ਇਕੱਠ ਦੇ ਵਿੱਚ ਆਪਣੀ ਪੰਚਾਇਤਾਂ ਨੂੰ ਬੁਲਾ ਕੇ ਦੱਸਿਆ ਹੈ, ਕਿਉਂਕਿ ਅਸੀਂ ਹੁਣ ਪਿੰਡਾਂ 'ਚ ਜਾ ਰਹੇ ਹਾਂ, ਘਰ ਘਰ ਜਾ ਰਹੇ ਹਾਂ ਅਲਖ ਜਗਾਉਣ ਵਾਸਤੇ। ਤੇ ਉਹਦੇ ਵਾਸਤੇ ਅੱਜ ਸਰਪੰਚਾਂ ਨੂੰ ਬੁਲਾਇਆ ਸੀ ਕਿ ਤੁਸੀਂ ਹੁਣ ਸਮਾਂ ਆ ਗਿਆ ਹੈ ਕਿ ਅਸੀਂ ਜੋ ਨਸ਼ਾ ਵਿਰੁੱਧ ਜੋ ਅੱਜ ਮੁਕਤੀ ਯਾਤਰਾ ਕੱਢੀ ਹੈ, ਅੱਜ ਇਹ ਪਹਿਲੀ ਵਾਰੀ ਹੋਇਆ, ਮੈਂ ਕਹਾਂਗਾ ਕਿ ਪੰਜਾਬ ਲਈ ਅੱਜ ਦਾ ਇਤਿਹਾਸਿਕ ਦਿਨ ਹੈਗਾ ਕਿ ਜਦੋਂ ਅਸੀਂ ਇੱਕ ਇਤਨੇ ਵੱਡੇ ਯੁੱਧ ਨਸ਼ਾ ਵਿਰੋਧੀ ਮੁਹਿੰਮ ਦੀ ਅੱਜ ਸ਼ੁਰੂਆਤ ਕੀਤੀ ਹੈ। ਇੱਥੇ ਆ ਕੇ ਸਾਰਿਆਂ ਨੇ ਓਥ ਲਈ ਹੈ ਕਿ ਅਸੀਂ ਜਾ ਕੇ ਘਰ ਘਰ ਜਾਵਾਂਗੇ, ਨਸ਼ੇ ਦਾ ਖਾਤਮਾ ਕਰਾਂਗੇ। ਸਾਥੀਓ, ਜਦ ਤੱਕ ਅਸੀਂ ਸਾਰੇ ਇਕੱਠੇ ਹੋ ਕੇ ਇਹਨੂੰ ਜਨ ਅੰਦੋਲਨ ਨਹੀਂ ਬਣਾਵਾਂਗੇ, ਤਦ ਤੱਕ ਇਹ ਬਿਮਾਰੀ ਖਤਮ ਹੋਣ ਵਾਲੀ ਨਹੀਂ। ਸੋ ਸਾਡੇ ਮਨ 'ਚ ਇੱਕ ਖਾਹਿਸ਼ ਹੈ ਕਿ ਪਹਿਲੇ ਵਰਗਾ ਪੰਜਾਬ, ਰੰਗਲਾ ਪੰਜਾਬ ਬਣੇ। ਉਹ ਤਾਂ ਹੀ ਬਣੇਗਾ ਅਗਰ ਪੰਜਾਬ 'ਚ ਨਸ਼ਾ ਖਤਮ ਹੋਏਗਾ।
ਗੱਲ ਕਰੀਏ ਅੱਜ ਨਸ਼ੇ ਦੇ ਖਿਲਾਫ ਕਿਹੜੀ ਹੈ ਯਾਤਰਾ ਦੀ ਝੰਡੀ ਵੀ ਕਿਹੜੀ ਜਲੰਧਰ ਦੇ ਵਿੱਚ ਦਿੱਤੀ ਗਈ ਹੈ, ਕਿਆ ਇਹ ਯਾਤਰਾ ਕਿਹੜੀ ਹੈ ਲਗਾਤਾਰ ਪਿੰਡਾਂ ਪਿੰਡਾਂ ਦੇ ਵਿੱਚ ਜਾਏਗੀ, ਸ਼ਹਿਰਾਂ ਦੇ ਵਿੱਚ ਵੀ ਜਾਏਗੀ?
ਤੁਸੀਂ ਸਾਰੇ ਜਾਣਦੇ ਹੋ, ਤਕਰੀਬਨ 15,000 ਪੁਆਇੰਟਾਂ ਦੇ ਉੱਪਰ ਅਸੀਂ ਹਰ ਰੋਜ਼ ਤਿੰਨ ਵਾਰਡਾਂ 'ਚ ਔਰ ਤਿੰਨ ਪਿੰਡਾਂ 'ਚ ਜਾ ਰਹੇ ਹਾਂ ਔਰ ਆਖਿਰ ਤੱਕ ਜੋ ਹੈ ਅਸੀਂ 15,000 ਪੁਆਇੰਟ ਕਵਰ ਕਰਦੇ ਹੋਏ ਕੋਈ ਪਿੰਡ ਨਹੀਂ ਬਚੇਗਾ ਔਰ ਕੋਈ ਘਰ ਨਹੀਂ ਬਚੇਗਾ ਜਿੱਥੇ ਇਹ ਸੰਦੇਸ਼ ਨਹੀਂ ਜਾਏਗਾ ਕਿ ਜੋ ਘਰ ਘਰ ਜਾ ਕੇ ਲੋਕਾਂ ਨੂੰ ਅਸੀਂ ਪ੍ਰੇਰਿਤ ਕਰਾਂਗੇ ਕਿ ਜਿਹੜਾ ਆਦਮੀ ਨਸ਼ਾ ਕਰਦਾ ਹੈ, ਛੁਡਾਉਣਾ ਚਾਹੁੰਦਾ ਹੈ, ਉਹਨੂੰ ਅਸੀਂ ਦਾਖਲ ਕਰਾਵਾਂਗੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਔਰ ਜਿਹੜਾ ਛੱਡਿਆ ਹੈ ਜਿਸਨੇ, ਉਹਨੂੰ ਪ੍ਰਮੋਟ ਕਰਾਂਗੇ, ਸਕਿੱਲ ਦੇਵਾਂਗੇ ਤਾਂ ਕਿ ਦੁਬਾਰਾ ਕੰਮ ਤੇ ਲੱਗ ਸਕੇ। ਸੋ ਇਹ ਜੋ ਹੁਣ ਮੁਹਿੰਮ ਲਗਾਤਾਰ ਚੱਲਦੀ ਰਹਿਣੀ ਹੈ, ਜਦ ਤੱਕ ਪੰਜਾਬ 'ਚੋਂ ਨਸ਼ਾ ਮੁਕਤ ਨਹੀਂ ਹੁੰਦਾ, ਤਦ ਤੱਕ ਅਸੀਂ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਭਗਵੰਤ ਸਾਹਿਬ ਦੀ ਰਹਿਨੁਮਾਈ ਹੇਠ ਇਹ ਮੁਹਿੰਮ ਚੱਲਦੀ ਰਹੇਗੀ।
ਬਾਲੀ ਜੀ, ਅੱਜ ਵੱਡੇ ਐਕਸ਼ਨ ਕਿਹੜੇ ਆ ਪੰਜਾਬ ਦੇ ਸੀਐਮ ਨੇ ਲਿੱਤੇ ਨੇ, ਨਸ਼ੇ ਨੂੰ ਲੈ ਕੇ ਵੱਡੇ ਕਿਹੜੇ ਐਕਸ਼ਨ ਜਲੰਧਰ ਦੇ ਵਿੱਚ ਲਏ ਨੇ, ਇਹ ਯਾਤਰਾ ਕਿਹੜੀ ਹੈ ਜੋ ਅੱਜ ਝੰਡੀ ਦਿੱਤੀ ਗਈ ਹੈ, ਵੱਡੇ ਕਿਹੜੇ ਹੈ ਕਦਮ ਕਿਹੜੇ ਆ ਚੱਕੇ ਗਏ ਨੇ?
ਦੇਖੋ, ਵੱਡੇ ਕਦਮ ਤਾਂ ਇਹੀ ਹੈ ਕਿ ਜਿਸ ਸਬਜੈਕਟ ਤੇ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਹੱਥ ਹੀ ਨਹੀਂ ਲਾਇਆ, ਉਹਨੇ ਟੱਚ ਹੀ ਨਹੀਂ ਕੀਤਾ, ਸਾਡੀ ਸਰਕਾਰ ਨੇ ਉਹਦੇ ਉੱਤੇ 15,000 ਪਿੰਡਾਂ ਦੇ ਵਿੱਚ ਇਹਦੀ ਅਵੇਅਰਨੈਸ ਕੀਤੀ ਆ। 86 ਦੇ ਕਰੀਬ ਜਿਹੜੇ ਆ ਨਸ਼ਾ ਤਸਕਰਾਂ ਦੇ ਘਰ ਢਾਏ ਆ ਔਰ 75 ਦੇ ਕਰੀਬ ਜਿਹੜੇ ਲੋਕ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਆਪਣੇ ਆਪ 'ਚ ਇੱਕ ਬੜੇ ਸੈਂਸਿਟਿਵ ਵਿਸ਼ੇ ਤੇ, ਜਿਹਦੇ ਤੋਂ ਹਰ ਪਾਰਟੀ ਨੂੰ ਪੋਲੀਟੀਕਲ ਫੀਅਰ ਹੁੰਦਾ ਕਿ ਪਾਰਟੀ ਡਰਦੀ ਹੁੰਦੀ ਹੈ ਕਿ ਅਸੀਂ ਇਸ ਤਰ੍ਹਾਂ ਨਾਲ ਸਾਡਾ ਵੋਟਾਂ ਦਾ ਨੁਕਸਾਨ ਹੋ ਸਕਦਾ, ਸਾਡਾ ਸੋਸ਼ਲ ਲਾਸ ਹੋ ਸਕਦਾ, ਇਹਨਾਂ ਸਾਰੀਆਂ ਚੀਜ਼ਾਂ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਲੋਕਾਂ ਦੇ ਬੱਚਿਆਂ ਦੇ ਜਿਹੜਾ ਭਵਿੱਖ ਆ, ਲੋਕਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਆਪਣੇ ਬੱਚਿਆਂ ਦੀਆਂ ਜ਼ਿੰਦਗੀਆਂ ਵਾਂਗ ਪਿਆਰ ਕਰਦੇ ਹੋਏ ਇਹਨਾਂ ਕਦਮ ਚੁੱਕਿਆ। ਤੋ ਇਹ ਆਪਣੇ ਆਪ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ।
ਗੱਲ ਕਰੀਏ ਯਾਤਰਾ ਸ਼ੁਰੂਆਤ ਕਰ ਦਿੱਤੀ ਗਈ ਅੱਜ ਪੰਜਾਬ ਦੇ ਨਾ ਪਹਿਲੇ ਨਵਾਂ ਸ਼ਹਿਰ ਦੇ ਵਿੱਚ ਕੀਤੀ ਗਈ ਹੈ, ਹੁਣ ਜਲੰਧਰ ਦੇ ਵਿੱਚ ਕੀਤੀ ਗਈ ਹੈ। ਅਰਵਿੰਦ ਕੇਜਰੀਵਾਲ ਜੋ ਹੈ ਸੁਪਰੀਮੋ ਉਹ ਪਹੁੰਚੇ ਨੇ, ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ, ਲੋਕਾਂ ਦੇ ਵਿੱਚ ਵਿਚਰੇ, ਅਲੱਗ-ਅਲੱਗ ਪਿੰਡਾਂ ਦੇ ਲੋਕਾਂ ਦੇ ਵਿਚਾਰ ਸੁਣੇ ਗਏ, ਨਸ਼ੇ ਨੂੰ ਲੈ ਕੇ ਵੱਡੇ ਕਿਹੜੇ ਸਟੈਪ ਉਹ ਚੱਕੇ ਗਏ?
ਦੇਖੋ, ਜ਼ੀਰੋ ਟੋਲਰੈਂਸ ਆ। ਨਸ਼ਾ ਵੇਚਣ ਵਾਲਾ, ਔਰ ਨਸ਼ੇ ਲਿਆਉਣ ਵਾਲਾ, ਉਹਨਾਂ ਨੂੰ ਸਪੋਰਟ ਕਰਨ ਵਾਲਾ, ਉਹਨਾਂ ਦੀ ਆਮਦਨ ਨੂੰ ਮਾਣਨ ਵਾਲੇ ਹਰ ਇੱਕ ਵਿਅਕਤੀ ਗੁਨਾਹਗਾਰ ਆ ਔਰ ਸਰਕਾਰ ਇਹਦੇ ਤੇ ਜ਼ੀਰੋ ਟੋਲਰੈਂਸ ਤੇ ਆ। ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਕਹਿੰਦਾ, ਤੁਹਾਡੀ ਨਜ਼ਰ 'ਚ ਕੋਈ ਬੰਦਾ ਨਸ਼ਾ ਵੇਚਦਾ, ਤੁਹਾਡੀ ਨਜ਼ਰ ਤੁਹਾਨੂੰ ਕੋਈ ਜਾਣਕਾਰੀ ਚਾਹੁੰਦਾ, ਉਹਦਾ ਨਾਮ, ਨੰਬਰ ਤੇ ਐਡਰੈਸ ਦਿਓ। ਵਿਦਇਨ 3 ਆਵਰ ਤੋਂ ਅਰੈਸਟ ਨਹੀਂ ਹੋਇਆ ਤਾਂ ਤੁਸੀਂ ਮੈਨੂੰ ਕਿਹੋ। ਜ਼ੀਰੋ ਟੋਲਰੈਂਸ ਆ। ਮੈਨੂੰ ਇਵੇਂ ਲੱਗਦਾ ਕਿ ਨਸ਼ੇ ਨਾਲ ਜਦੋਂ ਕੋਈ ਬੱਚਾ ਗ੍ਰਸਤ ਹੁੰਦਾ, ਉਹ ਮੇਰਾ ਆਪਣਾ ਬੱਚਾ ਆ, ਉਹ ਮੇਰੇ ਸਮਾਜ ਦਾ ਬੱਚਾ ਆ, ਉਹਦਾ ਨੁਕਸਾਨ ਜਿਹੜਾ ਮੇਰੀ ਟੋਟਲ ਸੁਸਾਇਟੀ ਦਾ ਲਾਸ ਆ। ਪਤਾ ਨਹੀਂ ਉਸ ਬੱਚੇ ਨੇ ਵੱਡਾ ਹੋ ਕੇ, ਪੜ੍ਹ ਕੇ, ਕਾਮਯਾਬ ਹੋ ਕੇ ਸਮਾਜ ਦੇ ਵਿੱਚ ਕਿਹੜਾ ਐਸਾ ਕੰਮ ਕਰਨਾ ਸੀ ਜਿਹਦਾ ਆਨੰਦ ਤੁਸੀਂ ਵੀ ਮਾਣਨਾ ਸੀ, ਜਿਹਦਾ ਆਨੰਦ ਮੈਂ ਵੀ ਮਾਣਨਾ ਸੀ। ਸੋ ਇਸ ਗੱਲ ਦੇ ਉੱਤੇ ਸਰਕਾਰ ਤੇ ਪਾਰਟੀ ਜ਼ੀਰੋ ਟੋਲਰੈਂਸ ਤੇ ਆ ਔਰ ਬਿਲਕੁਲ ਵੀ ਇਹਦੇ ਢਿੱਲ ਨਾ ਉਹਨਾਂ ਪੁਲਿਸ ਅਫਸਰਾਂ ਦੀ ਕੋਈ ਢਿੱਲ ਬਰਦਾਸ਼ਤ ਕੀਤੀ ਜਾਊਗੀ, ਨਾ ਕਿਸੇ ਐਡਮਿਨਿਸਟ੍ਰੇਸ਼ਨ ਦੀ ਢਿੱਲ ਬਰਦਾਸ਼ਤ ਕੀਤੀ ਜਾਊਗੀ, ਨਾ ਹੀ ਸਮਾਜ ਦੇ ਕਿਸੇ ਗਲਤ ਅਨਸਰ ਦੀ ਕੋਈ ਐਸੀ ਗੱਲ ਜਿਹੜੀ ਨਸ਼ਾ ਤਸਕਰਾਂ ਨੂੰ ਸਪੋਰਟ ਕਰਦੀ ਹੋਵੇ, ਨਸ਼ਾ ਤਸਕਰਾਂ ਦੇ ਲਈ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਗੱਲ ਕਰੀਏ ਬਾਰਡਰਾਂ ਤੋਂ, ਬਾਰਡਰ ਥਰੂ ਕਿਹੜਾ ਨਸ਼ਾ ਆਇਆ ਜਾਂਦਾ, ਉਸ ਨੂੰ ਲੈ ਕੇ ਬੀਐਸਐਫ ਦੇ ਨਾਲ ਕਿੱਦਾਂ ਪੰਜਾਬ ਸਰਕਾਰ ਦਾ ਜਿਹੜਾ
ਦੇਖੋ, ਅਸੀਂ ਤੇ ਡਰੋਨਸ ਖਰੀਦ ਸਕਦੇ ਸੀ, ਡਰੋਨਸ ਦੀ ਆਫਰ ਦਿੱਤੀ ਆ, ਡਰੋਨਸ ਦਾ ਆਰਡਰ ਦਿੱਤਾ ਆ। ਬਾਕੀ ਹੁਣ ਕੇਂਦਰ ਸਰਕਾਰ ਤੇ ਡਿਪੈਂਡ ਕਰਦਾ ਕਿ ਉਹ ਸਾਡੀ ਇਸ ਚੀਜ਼ ਨੂੰ ਕਿੰਨਾ ਕੁ ਸੀਰੀਅਸ ਲੈਂਦੇ ਆ। ਸਾਡੇ ਐਫਰਟਸ ਬਹੁਤ ਸੀਰੀਅਸ ਆ। ਅਸੀਂ ਸਮਾਜ ਦੇ ਲਈ ਅਸੀਂ ਸੋਚਦੇ ਕਿ ਪੰਜਾਬ ਦਾ ਹਰ ਬੱਚਾ ਸਾਡਾ ਆ, ਹਰ ਘਰ ਸਾਡਾ ਆ, ਹਰ ਘਰ ਦੀ ਸੁਰੱਖਿਆ ਔਰ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਾਡੀ ਸਰਕਾਰ ਦੀ ਆ। ਬੜੀ ਬਾਰਡਰ ਤੋਂ ਲੈ ਕੇ ਵਾਰਡ ਤੱਕ, ਬਾਰਡਰ ਟੂ ਵਾਰਡ ਤੱਕ ਜਿਹੜਾ ਆ, ਅਸੀਂ ਸਰਕਾਰ ਹਰ ਪਾਸੇ ਸੀਰੀਅਸ ਆ। ਬਾਰਡਰ ਤੋਂ ਆਉਣ ਤੱਕ, ਇੱਥੇ ਵੇਚਣ ਤੱਕ, ਨਸ਼ਾ ਖਾਣ ਵਾਲੇ ਨੂੰ ਨਸ਼ਾ ਛਡਾਉਣ ਤੋਂ ਬਾਅਦ ਰੀਹੈਬਿਲਿਟੇਸ਼ਨ ਤੱਕ, ਰੀਹੈਬਿਲਿਟੇਸ਼ਨ ਤੋਂ ਬਾਅਦ ਬਾਹਰ ਆਏ ਬੱਚੇ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰਨ ਤੱਕ ਸਰਕਾਰ ਪੂਰੀ ਤਰ੍ਹਾਂ ਦਾ ਸਰਕਾਰ ਦਾ ਪਲਾਨ ਬਣਿਆ ਹੋਇਆ ਔਰ ਸਰਕਾਰ ਇਸ ਪਲਾਨ ਨੂੰ ਪੂਰੀ ਤਰ੍ਹਾਂ ਨਾਲ ਲਾਗੂ ਕਰਾਏਗੀ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਦੀਪਕ ਬਾਲੀ ਜੋ ਹੈ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵੀ ਹੈ, ਉਹਨਾਂ ਨੇ ਦੱਸਿਆ ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਲੈ ਕੇ ਵੱਡੇ ਕਦਮ ਚੱਕੇ ਜਾ ਰਹੇ ਨੇ। ਤੇ ਗੱਲ ਕਰੀਏ ਹੁਣ ਤੱਕ ਪੰਜਾਬ ਸਰਕਾਰ ਵੱਲੋਂ ਵੱਡੀਆਂ ਐਨਡੀਪੀਐਸ ਦੇ ਉੱਤੇ ਕਿਹੜੇ ਮਾਮਲੇ ਦਰਜ ਕਰ ਚੁੱਕੇ ਨੇ ਤੇ ਕਈ ਲੋਕ ਕਿਹੜੇ ਆ ਇਹ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ, ਜਿਸ ਦੇ ਉਹਨਾਂ ਦਾ ਕਹਿਣਾ ਹੈ ਬਾਰਡਰ ਦੇ ਥਰੂ ਭਾਵੇਂ ਨਸ਼ਾ ਆਂਦਾ ਹੋਵੇ ਜਾਂ ਭਾਵੇਂ ਲੋਕ ਕਿਹੜੇ ਨਸ਼ਾ ਵੇਚਣ ਵਾਲੇ ਹੁਣ ਪੰਜਾਬ ਦੇ ਵਿੱਚ ਨਹੀਂ ਜੋ ਹੈ ਰਹਿਣਗੇ ਜਾਂ ਨਸ਼ਾ ਛੱਡ ਦੇਣ ਜਾਂ ਪੰਜਾਬ ਛੱਡ ਦੇਣ। ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਜੋ ਅਰਵਿੰਦ ਕੇਜਰੀਵਾਲ ਅੱਜ ਜਲੰਧਰ ਦੇ ਦੌਰੇ ਤੇ ਸੀ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਨਸ਼ੇ ਨੂੰ ਲੈ ਕੇ ਵੱਡੇ ਕਦਮ ਕਿਹੜੇ ਚੱਕੇ ਗਏ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।